ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਤੇ ਆਧਾਰਿਤ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਅਸੀਂ ਨਕਸ਼ਿਆਂ 'ਚ ਉਲਝੇ ਹੋਏ ਹਾਂ। ਗੁਰਜੀਏਫ ਇੱਕ ਕਹਾਣੀ ਕਿਹਾ ਕਰਦਾ ਸੀ, ਇੱਕ ਜੰਗਲ ਵਿੱਚ ਇੱਕ ਸਮਰਾਟ ਦਾ ਆਉਣਾ ਹੋਇਆ। ਸ਼ਿਕਾਰ ਲਈ ਆਇਆ ਸੀ। ਤੰਬੂ ਲਗਾਇਆ ਗਿਆ। ਭੋਜਨ ਦਾ ਸਮਾਂ ਹੋਇਆ ਤਾਂ ਬਹੁਤ ਕੀਮਤੀ ਕੀਮਤੀ ਪਕਵਾਨ ਬਣਾ ਕੇ ਲਿਆਂਦੇ ਗਏ। ਥਾਲੀਆਂ ਸਜਾਈਆਂ ਗਈਆਂ। ਵੱਡਾ ਤਾਮ ਝਾਮ ਹੋਣ ਲੱਗਾ। ਕੁਝ ਕੀੜੀਆਂ ਨੂੰ ਮਹਿਕ ਆਈ। ਕੀੜੀਆਂ ਗਈਆਂ। ਦੂਤ ਕੀੜੀਆਂ ਜੋ ਇੱਧਰ ਉੱਧਰ ਖਬਰਾਂ ਲੈਣ ਜਾਂਦੀਆਂ ਸਨ। ਅਜਿਹਾ ਭੋਜਨ ਤਾਂ ਉਹਨਾਂ ਕਦੇ ਵੇਖਿਆ ਹੀ ਨਹੀਂ ਸੀ। ਅਜਿਹਾ ਰੰਗ ਬਰੰਗਾ ਭੋਜਨ, ਅਜਿਹੀ ਖੁਸ਼ਬੂ, ਜਿਵੇਂ ਕਿ ਸਵਰਗ ਉਤਰ ਆਇਆ ਹੋਵੇ ਧਰਤੀ ਉੱਤੇ। ਨੱਚਦੀਆਂ ਟੱਪਦੀਆਂ ਵਾਪਸ ਆਈਆਂ, ਮਗਨ ਹੋਈਆਂ, ਖਬਰ ਦਿੱਤੀ ਬਾਕੀ ਕੀੜੀਆਂ ਨੂੰ। ਸੁਣ ਕੇ ਕੀੜੀਆਂ ਵਿੱਚ ਤਾਂ ਇੱਕਦਮ ਤੂਫਾਨ ਆ ਗਿਆ। ਕੀੜੀਆਂ ਤਾਂ ਉਤਾਵਲੀਆਂ ਹੋਣ ਲੱਗ ਪਈਆਂ। ਗੱਲਾਂ ਸੁਣ ਕੇ ਤੇ ਸੁਣ ਸੁਣ ਕੇ ਮੁਰਸ਼ਿਦ ਹੋਣ ਲੱਗੀਆਂ। ਇਹੋ ਜਿਹਾ ਖਾਣਾ, ਬਹੁਤ ਸਾਰੀਆਂ ਥਾਲੀਆਂ, ਅਜਿਹੀ ਖੁਸ਼ਬੂ, ਗੱਲਾਂ ਹੀ ਅਜਿਹੀਆਂ ਕਿ ਜਾਣ ਦੀ ਸੋਧੀ ਕਿਸ ਨੂੰ ਰਹੀ। ਇੱਕ ਦੂਜੇ ਨੂੰ ਦੱਸਣ ਵਿੱਚ ਇੰਨੀ ਉਤੇਜਨਾ ਫੈਲੀ ਕਿ ਕੀੜੀਆਂ ਦਾ ਜੋ ਰਾਜਾ ਸੀ ਬਹੁਤ ਪਰੇਸ਼ਾਨ ਹੋਇਆ। ਉਸਨੇ ਕਿਹਾ, ਇੰਜ ਤਾਂ ਇਹ ਪਾਗਲ ਹੋ ਜਾਣਗੀਆਂ। ਉਸਨੇ ਕਿਹਾ, ਤੁਸੀਂ ਰੁਕੋ, ਪਹਿਲਾਂ ਮੈਂ ਆਪਣੇ ਵਜ਼ੀਰਾਂ ਨੂੰ ਲੈ ਕੇ ਜਾਂਦਾ ਹਾਂ, ਮੈਂ ਪੱਕਾ ਪਤਾ ਲਗਾ ਕੇ ਆਉਂਦਾ ਹਾਂ। ਵਜ਼ੀਰਾਂ ਨੂੰ ਨਾਲ ਲੈ ਕੇ ਗਿਆ। ਦੇਖਿਆ ਕਿ ਹਾਲਤ ਤਾਂ ਠੀਕ ਹੀ ਸੀ ਜਿਸ ਦੀ ਖਬਰ ਦਿੱਤੀ ਗਈ ਹੈ, ਪਰ ਜੇਕਰ ਗੱਲ ਸੁਣ ਕੇ ਹੀ ਕੀੜੀਆਂ ਅਜਿਹੀ ਅਵਸਥਾ ਵਿੱਚ ਹਨ ਕਿ ਉਹ ਲੜਖੜਾ ਕੇ ਡਿੱਗ ਰਹੀਆਂ ਹਨ ਤੇ ਬੇਹੋਸ਼ ਹੋ ਰਹੀਆਂ ਹਨ, ਤਾਂ ਇਸ ਭੋਜਨ ਦੇ ਨੇੜੇ ਆਉਣ ਤੇ ਉਹਨਾਂ ਦੀ ਕੀ ਗਤੀ ਹੋਵੇਗੀ? ਉਸਨੇ ਆਪਣੇ ਵਜ਼ੀਰਾਂ ਨੂੰ ਕਿਹਾ, ਸਾਨੂੰ ਕੀ ਕਰਨਾ ਚਾਹੀਦਾ ਹੈ? ਇੱਕ ਬਜ਼ੁਰਗ ਵਜ਼ੀਰ ਨੇ ਕਿਹਾ, ਜੋ ਆਦਮੀ ਕਰਦੇ ਹਨ ਉਹੀ ਸਾਨੂੰ ਵੀ ਕਰਨਾ ਚਾਹੀਦਾ ਹੈ। ਮਜਬੂਰੀ ਵਿੱਚ ਸਾਨੂੰ ਆਦਮੀ ਦੀ ਨਕਲ ਕਰਨੀ ਪਏਗੀ, ਕਿਉਂਕਿ ਕੀੜੀਆਂ ਦੇ ਇਤਿਹਾਸ ਵਿੱਚ ਅਜਿਹੀ ਘਟਨਾ ਪਹਿਲਾਂ ਕਦੇ ਨਹੀਂ ਵਾਪਰੀ। ਆਦਮੀ ਦੇ ਇਤਿਹਾਸ ਵਿੱਚ ਵਾਪਰਦੀ ਰਹੀ ਹੈ। ਕੀੜੀਆਂ ਦੇ ਰਾਜੇ ਨੇ ਕਿਹਾ, ਮੈਂ ਕੁਝ ਸਮਝਿਆ ਨਹੀਂ। ਵਜ਼ੀਰ ਨੇ ਕਿਹਾ ਕਿ ਆਪਾਂ ਇੱਕ ਨਕਸ਼ਾ ਬਣਾਉਂਦੇ ਹਾਂ, ਨਕਸ਼ੇ ਵਿੱਚ ਥਾਲੀਆਂ ਬਣਾਉਂਦੇ ਹਾਂ, ਥਾਲੀਆਂ ਵਿੱਚ ਰੰਗ ਬਰੰਗੇ ਭੋਜਨ ਭਰਦੇ ਹਾਂ ਤੇ ਨਕਸ਼ਾ ਕੀੜੀਆਂ ਕੋਲ ਲਿਜਾ ਕੇ ਕਹੋ, ਵੇਖੋ ਅਜਿਹਾ ਭੋਜਨ, ਅਜਿਹੀਆਂ ਥਾਲੀਆਂ। ਉਹ ਨਕਸ਼ੇ ਵਿੱਚ ਹੀ ਮਸਤ ਹੋ ਜਾਣਗੀਆਂ, ਨਾ ਇੱਥੋਂ ਤੱਕ ਆਉਣਗੀਆਂ ਤੇ ਨਾ ਹੀ ਕੋਈ ਦਿੱਕਤ ਹੋਏਗੀ। ਤੇ ਫਿਰ ਇਹੀ ਹੋਇਆ। ਇੱਕ ਨਕਸ਼ਾ ਬਣਾਇਆ ਗਿਆ ਤੇ ਨਕਸ਼ਾ ਲਿਜਾ ਕੇ ਕੀੜੀਆਂ ਅੱਗੇ ਰੱਖ ਦਿੱਤਾ ਤੇ ਕੀੜੀਆਂ ਦੇ ਤਾਂ ਕਹਿਣੇ ਹੀ ਕੀ, ਬੈਂਡ ਵਾਜੇ ਵੱਜੇ, ਨਾਚ ਗਾਣਾ ਕੀਤਾ। ਇੱਕ ਪੂਰਾ ਸਮਾਰੋਹ ਹੋਇਆ ਰਾਤ ਭਰ। ਕੀੜੀਆਂ ਸੁੱਤੀਆਂ ਹੀ ਨਹੀਂ, ਨਕਸ਼ੇ ਤੇ ਘੁੰਮ ਰਹੀਆਂ ਹਨ, ਇੱਧਰੋਂ ਉੱਧਰ ਜਾ ਰਹੀਆਂ ਹਨ। ਇਹ ਰੰਗੋ ਰੰਗ। ਹੁਸ਼ਿਆਰ ਵਜ਼ੀਰਾਂ ਨੇ ਨਕਸ਼ੇ ਤੇ ਥੋੜ੍ਹੀ ਜਿਹੀ ਖੁਸ਼ਬੂ ਵੀ ਛਿੜਕ ਦਿੱਤੀ। ਨਾਸਾਂ ਕੀੜੀਆਂ ਦੀਆਂ ਖੁਸ਼ਬੂ ਨਾਲ ਭਰ ਗਈਆਂ। ਕੀੜੀਆਂ ਭੁੱਲ ਹੀ ਗਈਆਂ ਭੋਜਨ ਦੀ ਗੱਲ।
ਗੁਰਜੀਐਫ ਕਹਿੰਦਾ ਸੀ ਕਿ ਕੀੜੀਆਂ ਅਜੇ ਵੀ ਨਕਸ਼ੇ ਵਿੱਚ ਉਲਝੀਆਂ ਹੋਈਆਂ ਹਨ, ਨਕਸ਼ੇ ਨਾਲ ਚਿਪਕੀਆਂ ਹਨ, ਨਕਸ਼ੇ ਦਾ ਹੀ ਆਨੰਦ ਲੈ ਰਹੀਆਂ ਹਨ ਤੇ ਕੀੜੀਆਂ ਦੇ ਵਜ਼ੀਰ ਨੇ ਸਹੀ ਕਿਹਾ ਸੀ ਕਿ ਸਾਨੂੰ ਆਦਮੀਆਂ ਦੀ ਨਕਲ ਕਰਨੀ ਪਵੇਗੀ। ਐਵੇਂ ਹੀ ਵੇਦ ਹਨ, ਇੱਕ ਨਕਸ਼ਾ, ਐਵੇਂ ਹੀ ਕੁਰਾਨ ਹੈ, ਦੂਜਾ ਨਕਸ਼ਾ, ਐਵੇਂ ਹੀ ਬਾਈਬਲ ਹੈ, ਤੀਸਰਾ ਨਕਸ਼ਾ। ਤੇ ਲੋਕ ਕੀੜੀਆਂ ਵਾਂਗ ਨਕਸ਼ਿਆਂ ਵਿੱਚ ਉਲਝੇ ਹੋਏ ਹਨ। ਕੋਈ ਵੇਦਾਂ ਨਾਲ ਚਿਪਕਿਆ ਹੋਇਆ ਹੈ, ਕੋਈ ਕੁਰਾਨ ਨਾਲ, ਕੋਈ ਬਾਈਬਲ ਨਾਲ। ਅੱਖਾਂ ਖਰਾਬ ਹੋ ਰਹੀਆਂ ਹਨ ਉਹਨਾਂ ਦੀਆਂ ਵੇਦਾਂ ਨੂੰ ਪੜ੍ਹ ਪੜ੍ਹ ਕੇ। ਦਿਮਾਗ ਭਰਮਾਇਆ ਜਾ ਰਿਹਾ ਹੈ। ਲੋਕ ਗੀਤਾ ਹੀ ਪੜ੍ਹ ਪੜ੍ਹ ਕੇ ਰੌਲਾ ਪਾ ਰਹੇ ਹਨ। ਇਹ ਕੀੜੀਆਂ ਦੀ ਹਾਲਤ ਹੈ। ਕੁਰਾਨ ਨੂੰ ਪੜ੍ਹ ਪੜ੍ਹ ਕੇ ਆਨੰਦਿਤ ਹੋ ਰਹੇ ਹਨ। ਮੁਹੰਮਦ ਹੋਣ ਦੀ ਚਿੰਤਾ ਹੀ ਨਹੀਂ ਹੈ। ਮਹਾਵੀਰ ਹੋਣ ਬਾਰੇ ਚਿੰਤਤ ਕੌਣ ਹੈ? ਬੁੱਧ ਕਿਸ ਨੂੰ ਹੋਣਾ ਹੈ? ਸਮਾਧੀ ਨੂੰ ਕਿਸ ਨੇ ਪਾਉਣਾ ਹੈ? ਸਮਾਧੀ ਸ਼ਬਦ ਕਾਫੀ ਹੈ। ਲੋਕ ਇਸ ਤੇ ਖੋਜ ਕਰ ਰਹੇ ਹਨ। ਪਤੰਜਲੀ ਦੇ ਯੋਗ ਸੂਤਰਾਂ ਤੇ ਲੇਖ ਲਿਖੇ ਜਾ ਰਹੇ ਹਨ। ਨਵੇਂ ਗ੍ਰੰਥ ਰਚੇ ਜਾ ਰਹੇ ਹਨ। ਬ੍ਰਹਮ ਸੂਤਰ ਤੇ ਬਾਦਰਿਆਨ ਦੇ ਟੀਕਿਆਂ ਤੇ ਟੀਕੇ ਲਿਖੇ ਜਾ ਰਹੇ ਹਨ। ਨਕਸ਼ਿਆਂ ਦੇ ਨਕਸ਼ਿਆਂ ਅਤੇ ਅੱਗੇ ਉਹਨਾਂ ਨਕਸ਼ਿਆਂ ਦੇ ਵੀ ਨਕਸ਼ੇ ਬਣਾਏ ਜਾ ਰਹੇ ਹਨ। ਇਹ ਸਿਲਸਿਲਾ, ਇਹ ਚੱਕਰ ਲੰਬਾ ਚੱਲ ਰਿਹਾ। ਇਸ ਤੋਂ ਜਾਗੋ, ਇਸ ਨਾਲ ਕੁਝ ਵੀ ਨਹੀਂ ਹੋਵੇਗਾ। ਜੋ ਜਾਗਦੇ ਹਨ ਉਹ ਸਾਰੇ ਹੀ ਕਹਿੰਦੇ ਹਨ ਕਿ ਇਸ ਨਾਲ ਕੁਝ ਨਹੀਂ ਹੋਵੇਗਾ, ਅਸਲ ਯਾਤਰਾ ਕਰਨੀ ਪਵੇਗੀ ਅਤੇ ਅਸਲ ਯਾਤਰਾ ਬਾਹਰ ਵੱਲ ਨਹੀਂ, ਅੰਦਰ ਵੱਲ ਹੈ। ਅਸਲ ਅੱਖ ਦੀ ਜ਼ਰੂਰਤ ਹੈ ਤੇ ਅਸਲ ਅੱਖ ਇਹ ਚਮੜੇ ਦੀ ਅੱਖ ਨਹੀਂ ਹੈ, ਧਿਆਨ ਦੀ ਅੱਖ ਹੈ। ਧਿਆਨ ਚਕਸ਼ੂ ਖੋਲੋ, ਫਿਰ ਅਪੂਰਵ ਆਨੰਦ ਹੈ, ਫਿਰ ਸੱਚਿਦਾਨੰਦ ਹੈ। ਇਹ ਹੋ ਸਕੇ ਤੁਹਾਡੀ ਜ਼ਿੰਦਗੀ ਵਿੱਚ ਇਸ ਦੀ ਸੰਭਾਵਨਾ ਹੈ। ਇਹ ਹੋ ਸਕਦਾ ਹੈ। ਜੇਕਰ ਨਾ ਹੋਵੇ ਤਾਂ ਤੁਹਾਡੇ ਤੋਂ ਇਲਾਵਾ ਕੋਈ ਹੋਰ ਜ਼ਿੰਮੇਵਾਰ ਨਹੀਂ ਹੋਵੇਗਾ। ਦਰਵਾਜ਼ੇ ਖੁੱਲ੍ਹ ਰਹੇ ਹਨ। ਜੇਕਰ ਤੁਸੀਂ ਪਿੱਠ ਹੀ ਕਰੀ ਰੱਖੋ ਤਾਂ ਤੁਹਾਡੀ ਮਰਜ਼ੀ। ਧੰਨਵਾਦ।